ਮਤਲਬ ਕਿ ਜਿਵੇਂ ਉਸਤਾਦ ਜੀ ਬੋਲਦੇ ਨਾ ਤੇਰਾਂ ਚੋਂ, ਮਤਲਬ ਕਿ ਹੁਣ ਬੋਲ ਉਹ ਮੈਨੂੰ ਵੀ ਨਹੀਂ ਪਤਾ ਕੈਸੇ ਲਾਈਨ ਹੋ ਗਈ ਬਾਅਦ ਵਲੌਗ ਸਟਾਰਟ, ਮਤਲਬ ਕਿ ਟੁਡੇ ਵਲੌਗ ਸਟਾਰਟ ਇੰਜ।
ਐਸੇ ਭਾਈ।
ਹਾਂਜੀ, ਮੈਂ ਤਾਂ ਕੀਤਾ, ਸਭ ਕੁਝ ਕੀਤਾ ਮੈਂ।
ਖੜਾ ਹੋ ਗਿਆ ਸੀ ਇਲਾਜ ਫਰੇਮ ਚ ਆਓ, ਉਧਰ ਦੇਖੋ ਫਰੇਮ।
ਬਾਈ।
ਨਾਲੇ ਭਾਈ ਦੀ ਜੈਲਸ ਕਰਾਉਣੀ। ਮੈਂ ਇਹਨੂੰ ਬਹੁਤ ਟੀਕਾ ਲਾਉਂਦਾ ਰਹਿੰਦਾ ਗਿਆਨ ਦਾ।
ਉਹ ਵਲੋਗ ਬੰਦ ਕਰਦੀ ਬਾਈ ਨੇ ਕਹਿਣਾ ਮੇਰੀ ਚੈਨ ਕਰਕੇ ਮਸ਼ਹੂਰ ਹੋ ਗਏ ਤੁਸੀਂ।
ਵਲੌਗ ਬਣ ਰਹਾ ਹੈ ਨਾ, ਕੋਈ ਮੈਸੇਜ
मैसेज हिंदी में।
ਹੈਲੋ, ਉਹ ਵੇਟ ਬਾਅਦ ਚੈੱਕ ਕਰੀ, ਪਰ ਤੂੰ ਮੇਰੀਆਂ ਰੀਲਾਂ ਵੇਣਾ ਨਾ ਨਹੀਂ ਕਹਿੰਦਾ ਪਾਓ।
ਨਹੀਂ, ਇਹ ਕੀ ਜੋ ਨਿਆਣਾ ਦਾ ਪੰਜ ਸੌ ਰੁਪਏ ਦੇਈਦਾ ਵਾ।
ਚੱਲ ਤੂੰ ਦੋ ਹਜ਼ਾਰ ਪੱਚੀ ਦੇ ਵਿਆਹ ਕਰਾ, ਦੋ ਲੱਖ ਰੁਪਇਆ ਮੈਂ ਸਗਨ ਪਾਉਂਗਾ ਤੈਨੂੰ। ਆ ਰਾਜਨਦੀਪ ਦਾ ਨਾਂ ਨੇ।
ਸੋ ਗਾਇਜ਼, ਇਹ ਬੰਦਾ ਜੇ ਜਿਹਨੂੰ
ਦੋ ਹਜ਼ਾਰ ਛੱਬੀ ਨਿਆਣਾ ਕਰ ਲਾ, ਲੱਖ ਰੁਪਇਆ ਉਹਨੂੰ ਸਗਨ।
ਬਹੁਤ
ਡਾਕਟਰ ਸਾਹਿਬ, ਪ੍ਰੀ ਵਰਕਆਊਟ ਦੀ ਡਾਈਟ ਬਣਾ।
ਇਹਨੇ ਹੋਰ ਤਰੱਕੀ ਕਰਨੀ ਹੈ।
ਕਿਵੇਂ ਸੁਣਾਵਾਂ ਯਾਰੋ ਤੁਹਾਨੂੰ ਦੀ ਬੈਕੀ ਖਾਣੀ।
ਝੂਠੀ ਇਹ ਨਹੀਂ, ਵਾਅਦੇ ਤੇਰੇ ਨਹੀਂ ਮੁੱਕਣੇ, ਜਿੰਦ ਸਾਡੀ ਮੁੱਕਣੇ ਤੇ ਆਈ ਹੋਈ ਆ। ਤੂੰ ਆਪਣੀ ਵਰਸਾਚੇ ਵੇ ਕਿਉਂ ਤੂੰ ਡੀਜੇ ਵਾਲਾ ਡੀਜੇ ਵਾਲੇ ਦੇ ਪੰਗਾ ਲੈ
ਰਾਜਨ ਭਾਈ।
ਸਹੀ ਗੱਲ ਆ, ਵਹਾਇਆ ਰੱਖਣੀ ਹੁਣ ਇਹਦੇ ਕੱਢ
ਚੱਲ ਕਹਿ ਦੇ।
ਐਂਟਰ ਮੇਰੇ ਕੋਲ ਹੋਈ ਉਸਤਾਦ ਜੀ ਸਭ ਤੋਂ ਵੱਡੀ ਗੱਲ ਆ।
ਮਿਲਟਰੀ ਪੁਸ਼ਅਪ ਪਾਉ ਜਿਹੜੇ ਪਾਉ ਤੁਹਾਡੇ ਕਹਿਣ ਤੇ ਉਹਨਾਂ ਦੇ ਡਾਊਨ ਵੀ ਤੁਹਾਡੇ ਕਹਿਣ।
ਕਹਿਣਾ ਮੰਨ।
ਤੁਹਾਡੇ ਕੋਈ ਆ ਭਾਈ।
ਅੱਧੇ ਪਿਓ ਕਹਿ ਕੇ ਭਾਜੀ।
ਤਾੜੀਆਂ।
ਨਹੀਂ, ਮਜ਼ਾਕ ਨਹੀਂ ਭਾਈ।
ਨੁਕਸਾਨ ਪਤਾ ਕੀ ਹੋਣਾ ਤੇਰਾ ਹੋਣਾ।
ਇੰਨਾ ਬਣਾਉਣਾ ਵੀਹ ਬਾਈ ਸਾਲ ਦੀ ਉਮਰ।
ਮੈਨੂੰ ਤਾਂ ਲੱਗਦਾ ਹੁਣ ਸੁਪਨੇ ਵਾਲੇ ਬੰਦ ਹੋ ਗਏ।
ਆਪਾਂ ਦਿਮਾਗ 'ਚ ਜੋਸ਼ ਰੱਖਣਾ, ਆਪਾਂ ਸਟੀਰਡ ਆਪਾਂ।
ਦਿਮਾਗ ਕਿੱਦਾਂ ਕੰਟਰੋਲ ਚ ਕਰ ਸਕਦੇ ਹੋ ਵਾਰੀ?
ਵਲੌਗ ਕਹਿਣਾ ਇਹ ਕਰਨਾ ਪੈਣਾ। ਇਹ ਕਹਿੰਦਾ ਚੈਲੰਜ ਜਿੱਤ ਲੈ ਫਿਰ ਪਾਵਾਂਗੇ ਬੈਡ।
ਮੈਂ ਕਿਹਾ ਜਿਵੇਂ ਵਲੌਗ ਪਾਉਂਦੇ ਨਾ, ਜੇ ਸਟਾਰਟਿੰਗ ਮਤਲਬ ਕੋਈ ਲਾਈਨ ਨਹੀਂ ਹੁੰਦੀ, ਜਿਵੇਂ ਮਤਲਬ ਕਿ ਵਲੌਗ ਸਟਾਰਟ ਕਰਨ ਲਾਈਨ ਪਾਉਂਦੇ ਕੋਈ, ਮਤਲਬ ਕਿ ਇੰਜ ਇੰਜ ਹੋ ਗਿਆ, ਫਿਰ ਵਲੌਗ ਸਟਾਰਟ ਕਰੀਦਾ।
ऐसी लाइन हिंदी में बताओ ना थोड़ा सा।
ਮਤਲਬ ਕਿ ਜਿਵੇਂ ਉਸਤਾਦ ਜੀ ਬੋਲਦੇ ਨਾ ਤੇਰਾਂ ਚੋਂ, ਮਤਲਬ ਕਿ ਹੁਣ ਬੋਲਦੇ ਨਾ ਕੁਛ।
कैसे भाई?
ਉਹ ਮੈਨੂੰ ਵੀ ਨਹੀਂ ਪਤਾ ਕੈਸੇ, ਮਤਲਬ ਕਿ ਜਿਵੇਂ ਕੋਈ ਸਟਾਰਟਿੰਗ ਲਾਈਨ ਹੋ ਗਈ, ਫਿਰ ਬਾਅਦ ਵਲੌਗ ਸਟਾਰਟ, ਮਤਲਬ ਕਿ ਟੁਡੇ ਵਲੌਗ ਸਟਾਰਟ ਇੰਜ ਕਰਕੇ।
ਓਕੇ, ਪਾਲ ਪਾਲ ਗਿਆ।
ਉਹਦਾ ਮਤਲਬ ਕਿ ਫਸਟ ਇੰਪ੍ਰੈਸ਼ਨ ਦੀ ਲਾਸਟ ਇੰਪ੍ਰੈਸ਼ਨ ਹੈ।
ਭਾਈ।
ਮੈਂ ਕਿ ਜਿਹੜਾ ਵੀ ਤੁਹਾਡੇ ਫੋਲ ਦੀ ਗੱਲਾਂ ਬਾਤਾਂ ਕੀਤੀਆਂ ਸਟਾਰਟਿੰਗ ਕੋਈ ਇਹੋ ਜਿਹੀ ਚੀਜ਼ ਪਾ ਦਿਓ ਵੀ ਲੋਕੀ ਇਹਨੂੰ ਕਲਿੱਕ ਕਰਨਾ ਹਨਾ।
ਉਹ ਤੇ ਕਰਿਆ ਨੇ। ਹਾਂਜੀ, ਮੈਂ ਤਾਂ ਕੀਤਾ, ਸਭ ਕੁਝ ਕੀਤਾ ਮੈਂ ਤੇ।
ਨਹੀਂ, ਤੂੰ ਨਹੀਂ, ਲੋਕਾਂ ਨੂੰ ਕਰਵਾਇਆ।
ਹਾਂ, ਕਰਵਾਇਆ ਮੈਂ ਵੀਡੀਓ।
ਸਾਡੇ ਚੇਲੇ ਬਹੁਤ ਟੈਨਸ਼ਨ ਲੈਣ ਦੇ, ਨਿੱਕੇ ਤੋਂ ਲੈ ਕੇ ਵੱਡੇ ਤੱਕ। ਜਿੰਦਾਬਾਦ ਰਹਿਣ ਬਿੱਲੋ ਯਾਰੀਆਂ ਜਿੰਨਾ ਕਰਕੇ ਜਿਉਂਦਾ ਜੱਟ। ਖੜਾ ਹੋ ਗਿਆ ਸੀ ਇਲਾਜ।
ਬਾਈਸੈਪ, ਟ੍ਰਾਈਸੈਪ।
ਕਿੱਦਾਂ ਪੰਪੀ ਆਈ ਹੈ? ਬਹੁਤ ਮੜਿਆ ਫਰੇਮ ਚ ਆਓ, ਉਧਰ ਦੇਖੋ ਫਰੇਮ ਚ। ਉਮਰ ਦੱਸੋ ਆਪਣੀ ਕਿੰਨੀ ਹੈ?
ਸੋਲਾਂ ਸਾਲ।
ਚੇਲਾ ਦੱਸੋ, ਪੈਣਾ ਕਦੋਂ ਪੈਣਾ?
ਮੈਂ ਕਿਹਾ ਰਾਣੇ ਭਾਜੀ ਦੀ ਹੋਰ ਪੈਣਾ ਹੀ ਪੈਣਾ।
ਯੈਸ ਕਰਾਉਣੀ।
ਹਾਂ, ਯੈਸ।
ਕਹਿੰਦਾ ਰਾਣੇ ਭਾਈ ਦੀ ਯੈਸ ਕਰਾਉਣੀ ਪੂਰੀ।
ਜੇ ਪਹਿਲੇ ਸੂਲ ਹੀ ਪਹਿਲੇ ਨੰਬਰ ਤੇ ਆ ਹੈਗਾ, ਆਪਾਂ ਕਦੇ ਉਸਤਾਦ ਦਾ ਨਾਂ ਨਾਂ ਨਹੀਂ ਲਈਦਾ।
ਪੰਪ ਬਹੁਤ ਹੋ ਗਿਆ ਬਾਈ।
ਇੱਧਰ ਪੰਪ ਜੀ ਇੱਧਰ। ਪਹਿਲਾ ਰੂਲ ਤੇ ਆ ਹੈਗਾ, ਆਪਣੇ ਉਸਤਾਦ ਦਾ ਨਾਂ ਨਹੀਂ ਲਈਦਾ।
ਭਾਜੀ।
ਉਸਤਾਦ ਜੀ ਕਹੋ।
ਭਾਜੀ ਕਹਿੰਦਾ ਉਸਤਾਦ ਜੀ ਕਹਿੰਦਾ ਨਾ ਆ ਗਿਆ ਕਿ ਭਾਜੀ ਇੱਕ ਹੀ ਇੱਥੇ।
ਓਕੇ ਸਰ।
ਇੱਕੋ ਹੀ ਭਾਜੀ ਇੱਥੇ।
ਮੈਂ ਇਹਨੂੰ ਬਹੁਤ ਟੀਕਾ ਲਾਉਂਦਾ ਰਹਿੰਦਾ ਗਿਆਨ ਦਾ। ਇਹਨੂੰ ਮੈਨੂੰ ਹੁੰਦਾ ਵਾ ਵੀ ਗਿਆਨ ਦੇ ਟੀਕੇ ਭਰ ਭਰ ਲਾਈ ਜਾਣੇ ਆ। ਗਿਆਨ ਅੰਜਨ ਗੁਰਦੀਆ, ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਕਾਸ਼। ਫਿਰ ਉਹ ਲੈਟ ਚਲੀ ਵੀ ਜਾਊਗੀ ਨਾ, ਚਾਨਣ ਹੁੰਦਾ ਰਹਿਣਾ। ਉਮਰ ਛੋਟੀ ਆ, ਜਿੱਧਰਲੇ ਬੰਨੇ ਦਾ ਦਿਮਾਗ ਲੱਗ ਜੂ, ਇਹਨੇ ਉੱਧਰ ਹੀ ਲਾ ਲੈਣਾ। ਜੇ ਇਹਨੇ ਕਿਹਾ ਮੈਂ ਗੇਮਾਂ ਖੇਲਣੀਆਂ, ਇਹਨੇ ਗੇਮਾਂ ਖੇਲੀ ਜਾਣੀਆਂ। ਅਸੀਂ ਤੇ ਸਪੋਰਟਸਮੈਨ ਬਣਾਉਣਾ ਵਧੀਆ, ਇਹਦਾ ਚੈਲੰਜ ਹੈਗਾ ਮੁੰਡੇ ਦਾ, ਕਿਉਂਕਿ ਜਿੰਮਾਂ ਵਾਲਿਆਂ ਸਿਖਾਇਆ ਕੱਖ ਨਹੀਂ ਆ, ਉਹਨਾਂ ਨੂੰ ਸਿਖਾਉਣਾ ਪੈਣਾ ਇਹ ਚੀਜ਼ਾਂ ਹੁੰਦੀਆਂ।
ਉਹ ਵਲੋਗ ਬੰਦ ਕਰਦੀ ਬਾਈ ਨੇ ਕਹਿਣਾ ਮੇਰੀ ਚੈਨ ਕਰਕੇ ਮਸ਼ਹੂਰ ਹੋ ਗਏ ਤੁਸੀਂ।
ਅੱਜ ਦੂਜੀ
ਅੱਜ ਸਿਲਵਰ ਗੋਲਡ ਪਲੇਟਡ ਆਇਆ ਜੀ।
ਪਲੇਟਡ ਛੱਡਦਾ ਇਹ ਵੀ ਨਹੀਂ ਫੁਕਰੀ ਮਾਰਦਾ।
ਸਿੱਖ ਗਿਆ।
ਨਹੀਂ।
ਵੇਲਾ ਕਹਿੰਦਾ ਮੈਂ ਨਹੀਂ ਗਲਤੀ, ਮੋਟੇ ਰਹਿ ਕੇ ਸਿੱਖ ਗਿਆ। ਨਹੀਂ, ਉਹਦੇ ਨਹੀਂ ਬੰਦਾ ਗਲਤ ਨਿਕਲਿਆ ਉਹਦੇ ਉਹ ਉਸਤਾਦ।
ਦੋ ਸ਼ਬਦ।
ਬਿਗ ਨੋ ਟੂ ਮੋਟਾ, ਬਿਗ ਨੋ।
ਦੋ ਸ਼ਬਦ, ਤੇਰਾ ਯਾਰ ਆ, ਬੋਲ ਮਾੜਾ ਮੋਟਾ ਕੁਝ।
ਮੈਂ ਤੇ ਤੁਹਾਨੂੰ ਇਹ ਵੀ ਮੈਸੇਜ ਦੇਣਾ, ਕਦੀ ਵੀ ਯਾਰ ਦੋਸਤ ਹੋਵੇ, ਉਸਤਾਦ ਸ਼ਾਗਿਰਦ ਹੋਵੇ, ਕੋਈ ਵੀ ਆ, ਕਦੀ ਕਿਸੇ ਨਾਲ ਪੈਸੇ ਕਰਕੇ ਨਾ ਵਿਗਾੜੋ।
ਤੈਨੂੰ ਪਤਾ ਕੀ ਕਰ ਗਿਆ ਵਾ ਮਾੜਾ।
ਹੱਲ ਹੁੰਦਾ, ਫੋਨ ਚੁੱਕੋ, ਗੱਲ ਕਰੋ, ਫਿਰ ਕੀ ਹੋ ਗਿਆ? ਦੋ ਚਾਰ ਪੰਜ ਦਾ ਵੀਹ ਹਜ਼ਾਰ ਪੰਜਾਹ ਹਜ਼ਾਰ ਕੋਈ ਫਿਰ ਗੱਲ ਹੀ ਕੋਈ ਨਹੀਂ।
ਬੜੇ ਛੱਡੇ ਵੀ ਆ ਭਾਈ ਤੁਸੀਂ। ਬੜੇ ਸਾਰਿਆਂ ਕੋਈ ਛੱਡੇ ਤੁਸੀਂ ਤੇ।
ਫੋਨ ਚੁੱਕਣਾ ਹੱਲ ਲੈਣਾ। ਉਸ ਤੋਂ ਬਾਅਦ ਆਪਾਂ ਮੈਸੇਜ ਵੀ ਕਰਨ ਡਿਆ, ਕਾਲ ਕਰ, ਕੋਈ ਬੰਦਾ ਫੋਨ ਨਾ ਚੁੱਕੇ, ਫਿਰ ਗਲਤ ਗੱਲ ਹੈ ਨਾ। ਇਹ ਹੱਲ ਥੋੜੀ ਹੁੰਦਾ। ਲਾਈਫ ਦੇ ਵਿੱਚ ਤੁਹਾਨੂੰ ਪਤਾ ਨਹੀਂ ਕਿਹਦੀ ਕਿਸ ਟਾਈਮ ਤੇ ਲੋੜ ਪੈ ਪਤਾ ਨਹੀਂ ਹੁੰਦਾ।
ਲੋੜ ਪੈ
ਗਲੀ ਦਾ ਕੱਖ ਨਹੀਂ ਕਦੇ ਕੰਮ ਆ ਜਾਂਦਾ, ਅੱਗ ਬਾਲਣ ਦੇ। ਇਹ ਚੀਜ਼ਾਂ ਜਿਹਨੂੰ ਭੇਜ ਦੇ ਜਾਣਾ ਉਹਨੇ, ਜਿਹਨੂੰ ਉਹ ਮੁੰਡਾ ਜਿੰਨਾ ਨਹੀਂ, ਉਹਨੂੰ ਭੇਜ ਦੇ।
ਇੱਧਰ ਕਿੱਧਰ ਚੱਲਾਂ ਮੈਂ? ਇੱਧਰ ਤੇ ਬੰਦ ਹੈਗਾ।
ਫੋਨ ਤੇ ਨਹੀਂ ਖਰਚੇਗਾ ਪੱਚੀ ਸੌ ਰੁਪਿਆ?
ਨਹੀਂ ਭਾਈ।
ਪੱਚੀ ਸੌ ਦਾ ਕੀ ਖਰਚਾ ਹੈ?
ਰਾਜ ਕੋ ਰਾਜ ਹੀ ਰਾਜ। ਭੇਜ ਜੀ ਨੂੰ। ਪਾਲੋ ਕੱਪੜੇ ਵਧੀਆ ਆ ਕੰਪਨੀ ਕਲਾਈ ਲਾਣਾ ਬੰਦੇ।
ਲਾ ਲਈ।
ਚਲੋ ਬਸ।
ਮੇਰਾ ਸਿਟੀ ਸਿਟੀ ਸਕੈਨ ਸਕੈਨ ਕਦੋਂ ਹੋਣਾ ਉਸਤਾਦ ਜੀ?
ਤੇਰਾ ਹੀ ਹੋ ਜਾਏਗਾ।
ਤਿੰਨ ਮਹੀਨੇ ਹੋ ਗਏ ਅੱਜ ਕੰਪਲੀਟ।
ਚਾਰਟਰਡ ਅਕਾਊਂਟੈਂਟ ਸਾਹਿਬ ਆ ਗਏ। ਉਹਨੇ ਕੱਲ ਇਹਨੇ ਤੇਰੇ ਕੋਲ ਤਿੰਨ ਹਜ਼ਾਰ ਰੁਪਇਆ ਫੀਸ ਤੇਰਾ ਸਿਟੀ ਸਕੈਨ ਕਰ, ਉਦਾਂ ਤਾਂ ਵੇਸਟ ਮਨੀ ਵਾਧੂ ਕੀਤੀ ਆ।
ਕੋਈ ਡਿਸਕਾਊਂਟ ਉਸਤਾਦ ਜੀ?
ਇਹ ਸੀਏ ਸਾਹਿਬ ਹੈ।
डिस्काउंट बताओ इसको।
हिंदी में मैसेज, व्लॉग में आप आई नहीं थी। एक मैसेज हिंदी में, व्लॉग बन रहा है ना, कोई मैसेज।
मैसेज हिंदी में।
आप बहुत एजुकेटेड हो, हमारे पुराने शागिर्द हो आप।
जिम आओ, जिम लगाओ, बॉडी शॉडी छोड़ छोड़ के।
ਇਹ ਇਹ ਉਹ ਮੰਗਣ ਦਾ ਡਿਸਕਾਊਂਟ, ਉਹਦੇ ਬਾਰੇ ਦੱਸੋ।
डिस्काउंट डिस्काउंट मांग लिया तूने, फिर तो गया, फिर तो लाइफ का डिस्काउंट हो गया तेरा।
ਤਿੰਨ ਹਜ਼ਾਰ ਤਿੰਨਾਂ ਮਹੀਨਿਆਂ ਦਾ, ਹਰ ਗੱਲ ਫੈਮਿਲੀ ਸੋਨੀ, ਪਰਸਨਲ ਟ੍ਰੇਨਿੰਗ। ਉਹਨੇ ਬੜਾ ਛੋਟਾ ਜਿਹਾ ਵੈਸੇ ਜਵਾਬ ਦਿੱਤਾ, ਕਹਿੰਦਾ ਜਦੋਂ ਤਿੰਨ ਹਜ਼ਾਰ ਦਾ ਡਿਸਕਾਊਂਟ ਮੰਗ ਲੈਣਾ ਤੇ ਲਾਈਫ ਹੀ ਡਿਸਕਾਊਂਟ ਹੋ ਜਾਣੀ। ਵਾਹ!
ਕੀ ਬਾਤ!
ਕਿਆ ਯਾਰ।
ਇਹ ਉਹਨਾਂ ਲਈ ਸੀਗਾ ਜਿਹੜੇ ਆ ਕੇ ਡਿਸਕਾਊਂਟ ਮੰਗਣਗੇ, ਅਸੀਂ ਤਾਂ ਸਿਰਫ ਮੈਸੇਜ ਦੇ ਰਹੇ ਹਾਂ। ਮੈਂ ਨਹੀਂ ਮੰਗਿਆ।
ਆ ਪੁੱਤ ਓਏ ਸ਼ੇਰਾ।
ਫੇਰ ਹਟ ਗਿਆ।
ਮੈਂ ਨਹੀਂ ਮੰਗਿਆ।
ਜਿੱਲੇ ਮੁੰਡਾ ਤੇਰਾ।
ਹਾਂਜੀ ਉਸਤਾਦ।
ਬੜਾ ਹੈਲੋ, ਉਹ ਵੇਟ ਬਾਅਦ ਚੈੱਕ ਕਰੀ।
ਤੇ ਪੈਰੀ ਹੱਥ ਲਾ, ਪੈਰੀ ਹੱਥ ਲਾ।
ਨਹੀਂ ਨਹੀਂ, ਬਸ ਏਦਾਂ ਸਤਿ ਸ਼੍ਰੀ ਅਕਾਲ ਬਣਾ। ਉਹ ਤੂੰ ਮੇਰੇ ਚੇਲਾ ਨਹੀਂ ਪੈ, ਸਤਿ ਸ਼੍ਰੀ ਅਕਾਲ ਬਣਾ ਦੇ। ਸੱ- ਉਹ ਬਸ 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 ਬਸ। ਕੀ ਨਾਮ ਤੇਰਾ?
ਜੋਰਾਵਰ। ਤੂੰ ਮੇਰੀਆਂ ਰੀਲਾਂ ਵੇਣਾ ਨਾ, ਦੱਸ ਰੀਲਾਂ।
ਤੂੰ ਵੇਖਣਾ ਨਾ ਉਸਤਾਦ ਜੀ ਦੀਆਂ।
ਕੀ ਕਰਦਾ ਨਾ ਮੈਂ? ਇਧਰ ਧਿਆਨ ਦੇ, ਉਧਰ ਨਾ ਵੇ, ਇਧਰ ਦੇ। ਕੀ ਕਰਦਾ ਨਾ ਮੈਂ ਰੀਲਾਂ 'ਚ? ਮਾਰਦਾ ਨਾ ਮੈਂ? ਤੈਨੂੰ ਡਰ ਲੱਗਦਾ? ਕਿੱਥੋਂ ਡਰ ਲੱਗਦਾ? ਕੀ ਮਾਰਦਾ ਨਾ ਮੈਂ, ਦੱਸ? ਬੈਲਟ। ਵੇਲੇ ਇਹਨੂੰ ਪਤਾ ਨਹੀਂ ਬੈਲਟ ਫੇਰਨੀ। ਤੇਰੇ ਫੇਰੀਏ ਬੈਲਟ? ਮਾਰਾ ਤੇਰੇ? ਮਾਰਾ ਪਾਪਾ ਦੇ? ਨਹੀਂ ਕਹਿੰਦਾ ਪਾਪਾ ਪਾਪਾ ਦੇ ਬੈਲਟ ਮਾਰੀ ਨਾ ਕਰੀ, ਪਾਪਾ ਦੇ ਬੈਲਟ ਮਾਰੀ ਨਾ। ਠੀਕ ਹੈ। ਵੱਡਾ ਕੇ ਕੀ ਬਣਨਾ, ਦੱਸ। ਚੱਲ ਡੋਲੇ ਦਾ ਪੋਜ ਮਾਰ, ਤੈਨੂੰ ਆਉਂਦਾ ਭਲਾ? ਬੋਡੀ ਸਿਖਾਇਆ ਕੁਛ?
ਹਾਂਜੀ ਜੀ, ਡੋਲੇ ਦੇ ਪੋਜੀ।
ਦਿਖਾ, ਤੂੰ ਤੂੰ ਕਹਿਣਾ।
ਡੋਲੇ ਵਿਖਾ ਦੇ।
ਤੇਰੀ ਜਿਆਦਾ ਗੱਲ ਮੈਨੂੰ ਉਧਰ ਕੈਮਰੇ ਦਿਖਾ।
ਇੱਧਰ ਕੈਮਰੇ 'ਚ ਇੱਧਰ।
ਕੀ ਬਾਤ, ਆਰਨੋਲਡ।
ਚੱਲ ਆ ਹੁਣ, ਆਇਆ ਤਾਂ ਪਹਿਲੀ ਵਾਰੀ ਇੱਧਰ ਆ।
ਜਿਹੜਾ ਤੋਲਣਾ।
ਆ ਲੈ। ਫੁੱਫੜ ਜੀ।
ਇਹ ਕੀ ਭਾਜੀ?
ਇਹ ਚੀਜ਼ ਕੁਛ ਲੈ
ਉਧਰ ਉਸਤਾਦ ਜੀ ਨੂੰ।
ਨਹੀਂ, ਇਹ ਕੀ ਜੋ ਨਿਆਣਾ ਦਾ ਪੰਜ ਸੌ ਰੁਪਏ ਦੇਈਦਾ ਵਾ?
ਬੜੀ ਛੇਤੀ ਫੜੇ।
ਮੈਂ ਵੀ ਨਿਆਣਾ ਲੈ ਆਵਾਂ।
ਚੱਲ ਤੂੰ ਦੋ ਹਜ਼ਾਰ ਪੱਚੀ ਦੇ ਵਿਆਹ ਕਰਾ, ਨਿਆਣਾ ਨਹੀਂ।
ਅੱਛਾ।
ਐਸੇ ਸਾਲ ਵਿਆਹ ਕਰਾ ਵਲੌਗ ਦੇ ਵਿੱਚ।
ਅੱਛਾ।
ਦੋ ਲੱਖ ਰੁਪਇਆ ਮੈਂ ਸਗਨ ਪਾਉਂਗਾ ਤੈਨੂੰ।
ਕਰਾ ਲਾ ਕੋਲ ਮੈਰਿਜ ਕਰਾ ਲਾ।
ਸਾਰੇ ਸੋਸ਼ਲ ਮੀਡੀਆ ਤੇ ਮੈਂ ਕਹਿੰਦਾ ਰਿਕਾਰਡ ਕਰੋ। ਅੱਛਾ। ਹਾਂ, ਰਾਜਨਦੀਪ ਦਾ ਨਾਂ ਨੇ, ਠੀਕ ਹੈ, ਬੈਲਟ ਦੇ ਵੱਜੀ ਡੰਡਾ ਵਿੱਚ। ਆਹ ਵੀਡੀਓ ਵਿਖਾ ਦੇ ਡੰਡਾ।
ਫੇਸ ਦਿਖਾ, ਕੀ ਕਰਦਾ ਨਾ। ਸੋ ਗਾਇਜ਼, ਇਹ ਬੰਦਾ ਜੇ ਜਿਹਨੂੰ ਦੋ ਲੱਖ ਦੀ ਆਫਰ ਆਈ ਆ, ਤੇ ਜੇ ਇਹ ਵਿਆਹ ਕਰਾ ਲੂਗਾ ਇਸ ਸਾਲ, ਦੋ ਲੱਖ ਰੁਪਈਆ।
ਭਾਜੀ ਕਹਿਣਗੇ
ਮੈਂ ਕਹਤਾ, ਤੂੰ ਪੰਜ ਸੌ ਰੁਪਏ ਦੀ ਗੱਲ ਕੀਤੀ ਨਾ, ਤੈਨੂੰ ਦੋ ਲੱਖ ਰੁਪਇਆ ਸਗਨ, ਵਿਆਹ ਕਰਾ ਲਾ।
ਤੇਰੀ ਵਰਥ ਕਿੰਨੀ ਆ, ਤੂੰ ਦੇਖ, ਵਿਆਹ ਕਰਾ ਬਸ।
ਦੋ ਹਜ਼ਾਰ ਛੱਬੀ ਨਿਆਣਾ ਕਰ ਲਾ, ਲੱਖ ਰੁਪਇਆ ਉਹਨੂੰ ਸਗਨ।
ਲੱਖ ਰੁਪਈਆ, ਕੀ ਬਾਤ ਹੈ।
ਅਗਲੇ ਬੰਨੇ ਇੱਕ ਨਿਆਣਾ ਹੋਰ ਕੱਢ, ਪੰਜ ਲੱਖ। ਇਹ ਨਿੱਕੇ ਨਿੱਕੇ ਸੋਹਣੇ ਲੱਗਦੇ ਆ।
ਇਹ ਤੇ ਮੇਰੇ ਫੈਮਿਲੀ ਪਲਾਨ ਚ ਤੁਸੀਂ ਮੇਰੇ ਵਾਹ ਪੈਸੇ ਦੇ ਦਿੱਤੇ ਜੇ।
ਸੋ ਅਜੇ ਤੈਨੂੰ ਕੁਝ ਪਤਾ ਨੀ ਲੱਗਣਾ ਵਲੌਗ 'ਚ। ਰਾਤ ਨੂੰ ਮੈਂ ਸਲਾਹ ਕਰੀ ਆਪਣੇ ਮਨ ਨਾਲ, ਆਫਰ ਮਾੜੀ ਨਹੀਂ ਹੈਗੀ, ਕਿਉਂਕਿ ਵੇ ਤੇਰੇ ਡੈਡੀ ਨੇ ਕਮਰੇ ਵੀ ਬਣਾਤੇ, ਤੁਹਾਡਾ ਪੋਰਸ਼ਨ ਸੈੱਟ ਦੋਵਾਂ ਭਰਾਵਾਂ ਦਾ। ਤੇ ਕੋਈ ਗੱਲ ਨਹੀਂ, ਵੱਡੇ ਦਾ ਕਦੀ ਹੋਗਾ ਕਦੀ ਛੋਟੇ ਦਾ, ਤੂੰ ਪਹਿਲਾਂ ਕਰਾ ਲਾ। ਤਿੰਨ ਚਾਰ ਲੱਖ ਰੁਪਈਆ ਆਉਣਾ ਹੋਵੇ, ਮੇਰੇ ਹਿਸਾਬ ਨਾਲ ਜਾਣਾ ਨਹੀਂ ਚਾਹੀਦਾ ਕਿਸੇ ਬੰਨੇ, ਲੈਣੀ ਚਾਹੀਦੀ ਆਫਰ। ਨਾਲੇ ਤੂੰ ਕਿਹੜਾ ਸੋਲਾਂ ਸਾਲ ਦਾ, ਉਮਰ ਹੈ ਤੇਰੀ, ਹੁਣ ਦਾੜੀ ਦੂੜੀ ਆਈ ਆ। ਘਰ ਸਲਾਹ ਕਰ ਲਿਓ, ਸੋਚ ਲਓ ਇੱਕ ਸਾਰੇ। ਕੀ ਖਾਏਗਾ ਦਾ? ਚੀਜੀ ਕਿ ਖਿਲੌਣਾ ਲੈਣਾ?
ਇਹ ਗਲਤੀ ਕਰ ਲਈ ਪੰਜ ਸੌ ਰੁਪਏ ਦਾ ਪੁੱਛ ਕੇ ਮੈਂ।
ਖਿਲੌਣਾ ਕਿ ਚੀਜੀ? ਚੀਜੀ ਕੀ ਹੁੰਦਾ ਯਾਰ?
ਚੀਜੀ ਨਹੀਂ, ਖਿਲੌਣਾ ਲੈਣਾ ਕਿ ਚੀਜੀ ਲੈਣੀ?
ਉਹਨੇ ਪਾੜ ਦੇਣੇ ਪੈਸੇ, ਪਾੜ ਦੇਣੇ ਪੁੱਤ।
ਬੁੱਝ ਪਾ।
ਇਹ ਦਹਾਂ ਨੌਵਾਂ ਦੀ ਕਮਾਈ ਆ, ਰਾਤ ਦਿਨ ਇੱਕ ਕਰਕੇ ਪੁੱਤ ਇਹਨੂੰ ਪਾੜ
ਚੱਲ thank you ਬੋਲ ਦੋ ਉਸਤਾਦ ਜੀ।
Thank you.
Okay.
ਇਹਨੂੰ ਸਭ ਛੱਡਿਆ ਫਿਰ ਤੇਰੇ ਵਾਸਤੇ ਕਿ ਤੈਨੂੰ
ਆਉਣਾ ਉਸਤਾਦ ਜੀ, ਆਉਣੇ ਲਾ ਭਰਾ ਬਸ।
ਇਹਨੂੰ ਘਰ ਛੱਡ। ਨਾਲੇ ਮੈਂ ਵੀ ਪੰਜ ਸੌ ਮਿਲ ਗਿਆ, ਹੁਣ ਤੇਰੇ ਕੋਲ ਵੈਸੇ ਟਿਕਣਾ ਨਹੀਂ।
ਉਹ ਕਹਿੰਦਾ ਮੈਂ ਜਾਣਾ ਚੀਜੀ ਖਾਣੀ।
ਚਲੋ।
ਆਹ ਦੇ ਨੀਡਸ ਵੇਖ ਲਓ। ਹੁਣ ਪੰਜ ਸੌ ਆ ਗਿਆ, ਹੁਣ ਕਹਿੰਦਾ ਚੀਜ਼ੀ ਖਾਣੀ ਹੈ। ਹੁਣ ਅਸੀਂ ਹੋ ਗਿਆ ਕੌਣ ਨਹੀਂ, ਹੁਣ ਤੇਰੀ ਨਿਗਾਹ ਬਦਲ ਗਈ ਤੇ ਬਸ ਪੁੱਤ, ਪੈਰੀ ਪੈਰੀ ਹੈ ਜਿੱਦਾਂ ਰਹਿ।
ਲਾਇਆ ਫਿਰ ਚੱਲੀਏ।
ਓਕੇ।
ਇਹਨੂੰ ਸੰਸਕਾਰ ਆਪਣੇ ਦੇ, ਇਹਦਾ ਪਤਾ ਨੂੰ ਕੀ ਫਾਇਦਾ ਹੋਊਗਾ? ਜਿਸ ਤਰ੍ਹਾਂ ਹੁਣ ਮੇਰੀਆਂ ਵੀਡੀਓ ਵੇਖਦਾ, ਸਾਰਾ ਕੁਝ ਪਤਾ ਇਹਨੂੰ, ਖੌਫ ਆ। ਕੱਲ ਨੂੰ ਤੁਹਾਨੂੰ ਤੰਗ ਕਰੇਗਾ ਨਾ ਮਾੜਾ ਵੀ, ਤੇ ਮਾੜਾ ਜਿਹਾ ਵੀ ਮੇਰਾ ਨਾਂ ਲਿਆ ਕਰਨਾ ਨੇ, ਓਕੇ ਹੋ ਜਾਣਾ।
ਜਿੱਦਾਂ ਵੀਰ ਭਾਈ ਕਹਿੰਦੇ ਆ।
ਹਾਂ, ਫਾਇਦਾ ਹੋਊਗਾ।
ਉਸਤਾਦ ਜੀ ਨੂੰ ਮਿਲਿਆ ਉੱਧਰ? ਚੱਲ ਜਾ, ਬੁਲਾ ਗਿਆ। ਸਤਿ ਸ਼੍ਰੀ ਅਕਾਲ।
ਇਹ ਸੁੱਕਣੇ ਪਾਈਆਂ।
ਪੈਰੀ ਹੱਥ ਲਾ ਕੇ।
ਵਾਹ ਤਾਂ।
ਉਹਨੇ ਲਾਉਣੇ ਲਾਉਣੇ ਉਸਤਾਦ ਜੀ।
ਇਹ ਅੱਗੇ ਜਿੱਦਣ ਭਾਈ ਤੈਨੂੰ ਮਿਲਣਾ ਹੈ।
ਇਹ ਅੱਜ ਫੇਰ ਆਇਆ ਸਪੈਸ਼ਲ। ਪਹਿਲਾਂ ਨੂੰ ਛੱਡਿਆ, ਫਿਰ ਕਾਲਾ ਪਊਗਾ।
ਡਾਕਟਰ ਸਾਹਿਬ, ਪ੍ਰੀ ਵਰਕਆਊਟ ਦੀ ਡਾਈਟ ਬਣਾਦਾ, ਡਾਈਟ ਬਣਾਦਾ ਭਾਈ।
ਬੜਾ ਕਰਦਾ ਇਹ ਫਾੜੀ ਉਹਨਾਂ ਨੂੰ।
ਡਾਕਟਰ ਸਾਹਿਬ ਨਾਲ ਬਹੁਤ ਪ੍ਰੇਮ ਹੈ ਮੈਂ ਡਾਕਟਰ ਸਾਹਿਬ ਤੁਹਾਨੂੰ ਕਮਾਂਡੋ ਬੜਾ ਪਿਆਰ ਕਰਦਾ।
ਚਲੋ ਵਧੀਆ ਗੱਲ ਹੈ।
ਤੁਹਾਡਾ ਕੋਈ ਨਵਾਂ ਸੈਟਰਡੇ ਸੰਡੇ ਕੋਈ ਨਵੀਂ ਚੀਜ਼ ਬਲੌਗ ਦੇ ਵਿੱਚ ਕੋਈ ਮੈਸੇਜ ਦੇਣਾ ਹੋਵੇ, ਜਿਹੜੀ ਤੁਹਾਡੀ ਇੱਕ ਚਾਰ ਵਰਡ ਜਿਹੜੇ ਕੋਈ ਹੱਡ ਬੀਤੀ ਕੁਛ ਹੋਇਆ ਵਾ, ਜਿਹੜੇ ਉਹ ਤੁਹਾਡੇ ਵਰਡ ਹੀ ਕਿਸੇ ਨੂੰ ਇੱਕ ਮੈਸੇਜ YouTube ਰਾਹੀਂ, ਕਿਉਂਕਿ YouTube ਮਾਰਾ ਬਹੁਤ ਵਧੀਆ ਆਪਾਂ ਨੂੰ ਇੱਕ ਮਿਲਿਆ ਪਲੇਟਫਾਰਮ।
ਹਾਂਜੀ।
ਕੋਈ ਮੈਸੇਜ ਕੋਈ ਇਸ ਸੈਟਰਡੇ ਸੰਡੇ ਤੇ ਜਾਂਦੇ ਰਹੇ ਆਊਟਿੰਗ ਕਰਨ, ਕੋਈ ਮੈਸੇਜ?
ਮੈਂ ਸਰ ਸੈਚਰਡੇ ਸੰਡੇ ਦਾ ਤੇ ਨਹੀਂ, ਪਰ ਅੱਜ ਦੇ ਹਾਲਾਤ ਦੇਖ ਕੇ, ਜੋ ਜਿੱਦਾਂ ਮੈਂ ਹੁਣੇ ਹੀ ਦੇਖ ਕੇ ਆਇਆ ਵੀ ਸਾਡੇ ਜਿੱਦਾਂ ਵਰਕਰ ਕੰਮ ਕਰਦੇ, ਜਿੱਦਾਂ ਰਿਕਸ਼ੇ ਵਾਲਾ ਆ, ਅੱਜ ਉਹ ਸਾਰੀ ਬੰਦ ਹੋ ਗਈ, ਹੜਤਾਲ ਹੋ ਗਈ। ਚਲੋ ਜੋ ਵੀ ਰੀਜ਼ਨ ਹੈ, ਆਪਾਂ ਨਹੀਂ ਇੱਥੇ ਜਾਣ ਪੈਣਾ, ਪਰ ਜਿਹੜਾ ਦਿਹਾੜੀਦਾਰ ਬੰਦਾ, ਉਹਦੀ ਦਿਹਾੜੀ ਮਰ ਗਈ। ਉਹ ਵਿਚਾਰਾ ਹੁਣੇ ਕਲਪਨ ਦਿਆ ਸੀ ਵੀ ਮੈਂ ਅੱਜ ਰਾਤ ਰੋਟੀ ਕਿੱਥੋਂ ਖਾਣੀ, ਉਹਨੇ ਕਮਾਇਆ ਹੀ ਨਹੀਂ ਤੇ ਰੋਟੀ ਕਿੱਥੋਂ ਆਣੀ। ਉਹ ਨਹੀਂ ਦੇਖਦੇ ਲੋਕੀ ਵੀ ਇਹ ਉੱਪਰੋਂ ਆਪਣੇ ਮਕਸਦ ਪਿੱਛੇ ਜਾਂ ਜੋ ਵੀ ਮਕਸਦ ਹੈ, ਸਾਨੂੰ ਨਹੀਂ ਪਤਾ ਕੀ ਮਕਸਦ ਸੀ, ਜੋ ਵੀ ਹੈ।
ਪਰ ਕੋਈ ਨਾ ਕੋਈ ਇਹਦਾ ਕੋਈ ਲਾਅ ਆਰਡਰ ਚਾਹੀਦਾ ਨਾ, ਕੋਈ ਵੀ ਚੀਜ਼ ਹੈ ਇਹ ਬੰਦ ਹੋਣੀ ਚਾਹੀਦੀ ਹੈ ਨਾ। ਮੰਨ ਲਓ ਰੈਲੀ ਆ ਜਾਂ ਕੋਈ ਆਪਾਂ ਜਾਮ ਕਰਦੇ ਆ।
ਸਭ ਬੰਦ ਹੋਣਾ। ਜੇ ਤੁਸੀਂ ਆਪਣਾ ਮ- ਅਸੀਂ ਡੈਮ ਮੰਨਦੇ ਹਾਂ ਵੀ ਡੈਮੋਕ੍ਰੇਸੀ ਆ, ਤੁਸੀਂ ਆਪਣੇ ਰੋਸ ਪ੍ਰਗਟ ਕਰ ਸਕਦੇ ਹੋ ਵੀ ਦੁੱਖ ਜਾਂ ਜੋ ਵੀ ਆ, ਤੁਸੀਂ ਹਨਾ ਗਲਤ ਹੋਇਆ ਜੋ ਵੀ, ਤੁਸੀਂ ਪ੍ਰਗਟ ਕਰੋ, ਪਰ ਦੂਜੇ ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਇਹ ਨਾ ਹੋਵੇ ਕਿ ਜਿੱਦਾਂ ਹੁਣ ਦਿਹਾੜੀ- ਦਿਹਾੜੀਦਾਰ ਬੰਦਾ, ਉਹਦਾ ਕੰਮ ਖਤਮ ਹੋ ਗਿਆ।
ਡਾਕਟਰ ਸਾਹਿਬ, ਬਾ- ਬਾਹਰ ਨਹੀਂ ਏਦਾਂ ਹੁੰਦਾ।
ਬਾਹਰ ਨਹੀਂ ਹੁੰਦਾ, ਇਹੀ ਤੇ ਗੱਲ ਹੈ, ਉਹ ਤਾਂ ਹੀ ਤਰੱਕੀ ਕਰ ਗਏ ਨਾ। ਅੱਜ ਉਹੀ ਆਪਣਾ ਜਿੱਦਾਂ ਤੁਸੀਂ ਸਮਝਾਇਆ ਗਿਆਨ, ਆਪਾਂ ਸੁਣ ਲਿਆ ਸੀ ਮੈਂ ਗਿਆਨ, ਉਹ 'ਚ ਹੀ ਉਹਨਾਂ ਨੇ ਕਿਹਾ ਵੀ ਤਰੱਕੀ ਗੋਰੇ ਤਾਂ ਕਰਕੇ ਉਹਨਾਂ ਨੇ ਗਿਆਨ ਵੰਡਤਾ ਅੱਗੇ ਜਿੰਨਾ ਉਹਦੇ ਕੋਲ ਹੈਗਾ ਸੀ। ਅਸੀਂ ਪੇਟੈਂਟ ਹੀ ਕਰਾਉਂਦੇ ਰਹੇ ਵੀ ਇਹ ਮੈਂ ਖੋਜ ਕੀਤੀ ਤੇ ਮੇਰੇ ਕੋਲ ਹੀ ਰਵੇ। ਅਸੀਂ ਤਰੱਕੀ ਨਹੀਂ ਕੀਤੀ। ਉਹ ਜਦੋਂ ਅਸੀਂ ਮਰ ਗਏ, ਸਾਡਾ ਕੰਮ ਖਤਮ ਉੱਥੇ ਜੋ
ਮਹਾਰਾਜ ਦੀ ਬਾਣੀ ਚ ਆਉਂਦਾ ਹੀ ਆ, ਬਹੁਤਾ ਕਹੀਏ ਬਹੁਤਾ ਹੋਏ। ਇਹ ਜਿੰਨਾ ਵੰਡੋ ਓਨਾ ਵਾਧਾ। ਇਹ ਕਾ ਇਹਨੂੰ ਜਿੰਨਾ ਚੰਗੀ ਚੰਗਾ ਯੂਜ਼, ਚੰਗਾ, ਗੰਦਾ ਨਹੀਂ ਚੰਗਾ, ਇਹਨੇ ਹੋਰ ਤਰੱਕੀ ਕਰਨੀ ਹੈ। ਦਿਮਾਗ।
ਬਿਲਕੁਲ।
ਤੇ ਲੋਕਾਂ ਨੇ ਉਹ ਦਿਮਾਗ ਬਣਾ ਲਿਆ ਡੱਡੇ ਨਾਲ। ਤੇ ਦਿਮਾਗ ਹੁੰਦਾ ਖੋਤਿਆਂ ਦਾ, ਡੰਗਰਾਂ ਦਾ।
ਸਹੀ। ਸਹੀ, ਸਹੀ। ਸਹੀ।
ਡੰਗਰ ਫॉर ਡੀ ਫॉर ਦਿਮਾਗ।
ਬਿਲਕੁਲ।
ਆਪਣਾ ਦਿਮਾਗ ਹੈ, ਬ੍ਰੇਨ, ਇਹਨੂੰ ਜਿੰਨਾ ਹੁਣ ਅਜੇ ਮੈਂ ਮਾੜਾ ਚੁੱਪ ਕਰਕੇ ਬੈਠਾ, ਮੈਂ ਬੋਲਣਾ ਸ਼ੁਰੂ ਹੋ ਗਿਆ ਨਾ, ਹੁਣ ਮੈਂ ਇਹੋ ਚਾਰਜ ਹੋ ਜਾਣਾ।
ਸਹੀ।
ਹੁਣ ਦੇ ਚਾਰਜ ਟਾਈਗਰ ਗਰੁੱਪ ਜਾ ਕੇ।
ਜਾਮ ਲੱਗ। ਚੱਲ ਸੁਣੋ ਏ ਬਾਕੀ। ਚੱਲ ਓਏ, ਆਏ ਟਾਈਗਰ ਗਰੁੱਪ ਆ ਗਏ।
ਹਾਂਜੀ।
ਆ ਗਏ। ਉਧਰ ਮਾਰ ਸ਼ੇਰ, ਉਹ ਬੋਲਣ ਲੱਗਾ ਮੇਰੇ ਨਾਲ ਮਾਰੀ ਜਾਂਦਾ।
ਕਿਵੇਂ ਸੁਣਾਵਾਂ ਯਾਰੋ ਤੁਹਾਨੂੰ ਮੇਰੀ ਇਸ਼ਕ ਕਹਾਣੀ, ਜੋ ਸੁਣਦਾ ਵਾਹ ਵਾਹ ਕਰਦਾ, ਉਹ ਮੇਰੀ ਪੀੜ ਕਿਸੇ ਨਾ ਜਾਣੀ।
ਅੱਗੇ ਲੱਗਾ ਲੱਗਾ ਲੱਗੇ
ਦੱਸਣ ਲੱਗਿਆ ਬੁੱਲ ਕੰਬਦੇ, ਅੱਖੀਆਂ 'ਚੋਂ ਵਗਦਾ ਪਾਣੀ, ਰਾਜਾ ਜਿੰਦਾ ਲਾਸ਼ ਹੋ ਗਿਆ, ਕਿਸੇ ਹੋਰ ਦੀ ਹੋ ਗਈ ਰਾਣੀ। ਇਸ਼ਕ ਦੀ ਬਾਜੀ ਖੇਲ ਬੈਠਾ ਮੈਂ,
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਹੈਗਾ।
ਇਸ਼ਕ ਦੀ ਬਾਜੀ ਖੇਲ ਬੈਠਾ ਮੈਂ, ਮੂੰਹ ਦੀ ਬੈਕੀ ਖਾਣੀ। ਕਾਲੇ ਨਿਕਲੇ ਲੇਖ ਮਿਲੇ ਤੇ ਕਿਸਮਤ ਨਿਕਲੀ ਕਾਣੀ। ਗਮਾਂ ਉਹਦਿਆਂ ਵਿੱਚ ਝੂਲ ਗਿਆ, ਇਕਬਾਲ ਦੀ ਜਿੰਦ ਨਿਮਾਣੀ। ਕਸੂਰ ਮੇਰਾ ਨਹੀਂ ਉਹਦਾ ਸੀ, ਰੱਬ ਦੀ ਸੀ ਤਾਣੀ ਬਾਣੀ।
ਇੱਕ ਬਾਹਰ ਮੈਂ ਜਿਹੜਾ ਸ਼ੇਰ ਬੋਲਦਾ ਵਾਂ ਤੇ ਉਨੀ ਦੇਰ ਨਹੀਂ ਬੰਦਾ ਬੋਲਦਾ ਜਾਂ ਤੇ ਕਿਸੇ ਯਾਰ ਦੋਸਤ ਨੇ ਦਗਾ ਕੀਤਾ ਹੋਵੇ, ਕਿਸੇ ਵੀ ਇਨਸਾਨ ਨੇ ਧੋਖਾ, ਉਹ ਤੀ- ਉਹ ਤੇਰੀ ਆਤਮਾ ਬੋਲਦੀ ਆ। ਇਹ ਕੋਈ ਡੂੰਘਾਈ ਆ, ਕੀ ਚੱਕਰ ਕੀ ਹੈ? ਕੋਈ ਨਾ ਕੋਈ ਹੈਗਾ ਨਾ, ਕਾਰਨ ਹੈਗਾ ਨਾ ਕੋਈ।
ਹਾਂਜੀ।
ਰਾਜ ਹੈਗਾ ਕੋਈ?
ਹਾਂਜੀ।
ਰਾਜ ਕੋ ਰਾਜ ਹੀ ਰਹਿਣੇ ਦੋ।
ਇਹ ਜਦੋਂ
ਹਾਂਜੀ ਹਾਂਜੀ।
ਰਾਜ ਹੈਗਾ ਨਾ
ਦਿਲ ਟੁੱਟਦਾ ਨਾ ਉਦੋਂ ਆਉਂਦੇ ਆ।
ਹਾਂਜੀ।
ਰਾਜ, ਬਸ ਉਹ ਆਪਾਂ ਦੱਸਣਾ ਨਹੀਂ ਹੈਗਾ ਰਾਜ। ਉਸ ਤਰ੍ਹਾਂ ਬੰਦਾ ਇੰਨੀਆਂ ਡੂੰਘੀਆਂ ਗੱਲਾਂ ਕਰ ਨਹੀਂ ਸਕਦਾ, ਕਰ ਨਹੀਂ ਸਕਦਾ, ਕਿਉਂਕਿ ਝੂਠੀਏ ਨਹੀਂ ਵਾਅਦੇ ਤੇਰੇ ਨਹੀਂ ਮੁੱਕਣੇ, ਜਿੰਦ ਸਾਡੀ ਮੁੱਕਣੇ ਤੇ ਆਈ ਹੋਈ ਆ।
ਇਹਦੇ ਮਤਲਬ ਤੁਹਾਡਾ ਵੀ ਦਿਲ ਆਇਆ।
ਇਹ ਮੈਂ ਨਾ ਅਸੇ ਡੋਲਾ ਨੂੰ ਵੇਖਣਾ ਵਲੌਗ 'ਚ, ਮੈਂ ਡੋਲਾ ਵਾਲਾ ਖਿੱਚ ਕੇ ਲਾਇਆ ਤੇ ਮੈਨੂੰ ਨਾ ਹੁਣ ਲੱਗੀ ਭੁੱਖ, ਸਿੱਧੀ ਗੱਲ।
ਸੱਟਾਂ ਵਧੀਆ ਮੈਨੂੰ ਲੱਗਦਾ ਤੁਹਾਨੂੰ ਵੀ ਦਿਲ ਤੇ।
ਤੇ ਜਦੋਂ ਟਾਈਗਰ ਨੂੰ ਭੁੱਖ ਲੱਗੀ ਨਾ, ਟਾਈਗਰ ਨਾਲ ਸੁਸਤ ਹੋ ਜਾਂਦਾ। ਹੁਣ ਟਾਈਗਰ ਅੰਦਰ ਖੁਰਾਕ ਜਾਏਗੀ, ਟਾਈਗਰ ਫਿਰ ਜੋਸ਼ 'ਚ ਆਏਗਾ। ਕਿਉਂਕਿ ਤੇਲ ਪਾਣੀ ਚੱਲਦਾ, ਤੈਨੂੰ ਪਤਾ ਗੱਡੀਆਂ ਤੇਲ ਪਾਣੀ ਮੁੱਕ ਜੇ ਗੱਡੀਆਂ ਰੁਕ ਜਾਂਦੀਆਂ। ਹੁਣ ਭੁੱਖ ਬਹੁਤ ਲੱਗੀ ਆ, ਮੈਂ ਤੈਨੂੰ ਉਡੀਕਣ ਡਿਆ ਕਿ ਆ ਜਲਦੀ, ਤੂੰ ਆਪਣੀ ਵਰਸਾਚੇ ਵੇ। ਆਉਂਦਾ ਕਿ ਜਮਾਨੀ ਸ਼ੇਰ ਤੈਨੂੰ?
ਨਹੀਂ ਉਸਤਾਦ ਜੀ, ਮੈਂ ਸਿੱਖਣ ਡਿਆ ਜੀ।
ਇਹ ਅੱਜ ਵਲੋਗਰ ਬਣਿਆ ਹੋਇਆ ਯੂਨੀਵਰਸਿਟੀ 'ਚ।
ਇਹ ਗੱਲ ਕਰਾਂ ਸਰ ਜੀ, ਗੁੱਸਾ ਤਾਂ ਨਹੀਂ ਕਰੇਗਾ ਵੀਰ?
ਚਪੇੜ ਤੂੰ ਵੀ ਸਰਦਾਰ, ਉਹ ਵੀ ਸਰਦਾਰ, ਕੋਈ ਚੱਕਰ ਨਹੀਂ।
ਵਾਹ, ਮਾਰਦੇ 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 ਮਾਰਦੇ।
ਗੁੱਸਾ ਤੇ ਤੂੰ ਉਹਦੇ ਚਪੇੜ ਮਾਰਨੀ, ਉਹਨੇ ਤੇਰੇ ਮਾਰਨੀ ਆ।
ਨਹੀਂ ਨਹੀਂ, ਗੱਲ ਪਤਾ ਕੀ ਆ, ਇਹ ਸਿੱਖਿਆ ਸਿਖਾਇਆ ਨਹੀਂ ਇਹ ਚੀਜ਼ ਆਉਂਦੀ।
ਇਹ ਤਾਂ ਗੱਲ ਸਹੀ।
ਹਾਂ,
ਤੂੰ ਸ਼ਹਿਰੀ ਫਿਲਮ ਵੇਖ, ਤੈਨੂੰ ਫੇਰ ਪਤਾ ਲੱਗੂਗਾ।
ਸ਼ਾਇਰੀ।
ਹਾਂ, ਜਿਹੜੀ ਸਿੰਦਰ ਸਿੰਦਰ ਸਟਾਰ ਦੀ ਆਈ ਹੈ ਨਾ, ਉਹਨੂੰ ਵੇਖ।
ਹਾਂ, ਅੱਜ ਹੀ ਵੇਖ।
ਹਾਂ, ਫੇਰ ਤੈਨੂੰ ਪਤਾ ਲੱਗੂਗਾ।
ਤੈਨੂੰ ਲੱਗਦਾ ਐਵੇਂ ਉਧਰ ਆ ਜਾਂਦੀਆਂ ਕਰੇ।
ਮਤਲਬ ਦਿਲ ਮੇਰਾ ਚਾਰ ਪੰਜ ਵਾਰੀ ਟੁੱਟਾ ਵਾ, ਪਰ ਪਤਾ ਨਹੀਂ ਕੀ ਗੱਲ ਆ, ਸ਼ਾਇਰੀ ਨਹੀਂ ਆਉਂਦੀ। ਪਤਾ ਨੀ, ਹਰ ਵਾਰੀ ਉਸਤਾਦ ਜੀ ਪਾਣੀ ਕੀ ਗੱਲ, ਪਿਆਰ ਵੀ ਹੁੰਦਾ ਜੇ ਦਿਲ ਵੀ ਟੁੱਟ ਜਾਂਦਾ ਏ, ਪਿਆਰ ਫੇਰ ਸੱਚਾ ਹੁੰਦਾ, ਦਿਲ ਫੇਰ ਟੁੱਟ ਜਾਂਦਾ।
ਇਹ ਕਿਹੜਾ ਸੱਚਾ ਪਿਆਰ ਹੈਗਾ, ਪੰਜ ਵਾਰੀ ਹੋ ਗਿਆ ਨੂੰ।
ਪਿਆਰ ਵੇ ਇੱਕ ਵਾਰੀ ਕਿਤੇ ਹੁੰਦਾ, ਦਿਲ ਵੀ ਕਿਤੇ ਇੱਕ ਵਾਰੀ ਟੁੱਟਦਾ, ਚਾਰ ਪੰਜ ਵਾਰੀ ਦਿਲ ਕਾ
ਨਹੀਂ, ਮੈਂ ਵੀ ਮਜ਼ਾਕ ਉਸਤਾਦ
ਹਾਂ,
ਟੁੱਟਦਾ।
ਉਸਤਾਦ ਜੀ ਇਹ ਤਾਂ ਗਲਤ ਹੋ ਜਾਣਾ।
ਰਾਵੀ ਕੀ ਵਿਚਾਰ ਤੇਰਾ?
ਮੇਰਾ ਤਾਂ ਕਦੀ ਟੁੱਟਾ ਨਹੀਂ, ਮੈਨੂੰ ਕੀ ਪਤਾ ਭਾਈ, ਮੈਨੂੰ ਕੀ ਪਤਾ।
ਹਾਂ, ਸਹੀ ਗੱਲ ਰਾਜ ਉਹ ਨਹੀਂ, ਉਹ ਸ਼ੁਗਲ ਹੁੰਦਾ, ਓਕੇ ਆ।
ਨਹੀਂ ਨਹੀਂ, ਮੈਂ ਵੀ ਮਜ਼ਾਕ ਹੀ ਕਰਨ ਡਿਆ ਸੀਰੀਅਸ ਨਾ।
ਤੂੰ ਡੰਡ ਵੇਖਿਆ ਤੂੰ ਡੀਜੇ ਵਾਲਾ? ਡੀਜੇ ਵਾਲੇ ਨੇ ਪੰਗਾ ਲਿਆ ਉਹਨਾਂ ਨਾਲ।
ਹਾਂਜੀ, ਉਹ ਰਾਜਨ ਭਾਈ ਨੇ ਕਿਹਾ।
ਡੀਜੇ ਵਾਲਾ ਕਹਿੰਦਾ ਵੀ ਮੈਂ ਗਾਣਾ ਲਾਉਂਗਾ ਤੇ ਤੁਹਾਡਾ ਤਾਂ ਆਪਾਂ ਲੱਗੂ, ਇੱਥੇ ਡੰਡ ਮਾਰੋ। ਤੇ ਫਿਰ ਜਦੋਂ ਡੀਜੇ ਵਾਲਾ ਚੈਲੰਜ ਕਰਦੇ, ਫਿਰ ਟਾਇਰ ਕੋਲ ਥੋੜੀ ਰਹਿ ਸਕਦਾ। ਮੈਂ ਫਿਰ ਵਿਖਾਏ ਨਾ ਕਾਰਨਾਮੇ, ਪੰਜਾਹ ਪਲੱਸ ਡੰਡ ਹੀ ਉਹ ਸੰਨੀ ਦੇ ਜ਼ਿਆਦਾ ਹੀ, ਪਰ ਚਲੋ ਤੈਨੂੰ ਪਤਾ ਸੰਨੀ ਪੁਰਾਣਾ ਘਰਾਟੀ ਆ, ਇਹਨੂੰ ਚਾਰ ਸਾਲ, ਉਹਨੂੰ ਇੱਕੀ ਸਾਲ ਹੋ ਗਏ ਆ।
ਉਹ ਆਪਣੀ ਜਗ੍ਹਾ ਜਾਂ ਆਪਣੀ ਜਗ੍ਹਾ।
ਮੈਂ ਕਹਿੰਦਾ ਸਾਰੇ ਰਿਸ਼ਤੇਦਾਰ ਵੇਖੜੇ ਕਿ ਹਾਂ ਵੀ ਵਾਕਈ ਰਾਜਨ
ਇਹੋ ਤਾਂ ਮੈਂ ਕਹਿੰਦਾ ਵਾ ਕਿ ਦੁਨੀਆ ਨੂੰ ਕੁਝ ਵਿਖਾਉਣਾ ਪੈਂਦਾ ਵਾ।
ਸਹੀ ਗੱਲ ਆ ਵਿਖਾਇਆ।
ਤਾਂ ਮੈਂ ਤੁਹਾਨੂੰ ਕਹਿੰਦਾ ਵੀ ਕੱਲ ਨੂੰ ਕਿਹੜਾ ਪੰਗਾ ਪੈ ਜਾਊਗਾ ਤੇ ਰੋਡ ਥੋੜੀ ਚੁੱਕ ਕੇ ਖੜੋਗੇ। ਟ੍ਰੇਨ 'ਚ ਪੰਗਾ ਪੈ ਜੇ, ਚਿੰਨ ਅਪ ਉੱਥੇ ਰਾੜ ਲੱਗੀ ਹੁੰਦੀ ਨਾ, ਟ੍ਰੇਨ 'ਚ ਚਿੰਨ ਅਪ ਚੱਲਣ ਦੇ।
ਹਾਂ।
ਸਮਝਦਾ ਮੇਰੀ ਗੱਲ? ਉੱਥੇ ਹੀ ਆ ਚਿੰਨ ਅਪ ਲਾਈਏ। ਜੇ ਸਮੁੰਦਰ 'ਚ ਪੰਗਾ ਪੈ ਜੇ, ਜਹਾਜ਼ ਦੇ ਸ਼ਿਪ ਤੇ ਡੰਡ ਮਾਰੋ। ਬੰਦਾ ਇਹ ਨਹੀਂ ਕਹਿਣਾ ਉਹ ਜਿਮ ਚੱਲਦੇ ਆ, ਕਮਰੇ ਚੱਲਦੇ ਆ। ਜਦੋਂ ਗੱਲ ਕੀਤੀ ਛੂ।
ਆ ਕਹਣਾ ਬੈਂਚ ਪ੍ਰੈਸ ਲਾਈਏ, ਆ ਜਾ, ਇੰਨੀ ਲਾਈਏ, ਓਨੀ ਲਾਈ, ਕਹਾ ਡੰਡ ਮਾਰੀ ਇੱਥੇ।
ਡੰਡ ਦੇਸੀ।
ਦਮ ਕਿੰਨਾ ਹੈਗਾ ਵਾ, ਇੱਥੋਂ ਪਤਾ ਲੱਗੂਗਾ।
ਕਿਉਂਕਿ ਵੇਖੋ, ਇਹ ਤੇ ਮਲਟੀਪਰਪਸ ਚੀਜ਼ ਹੈ ਨਾ ਸਾਰੀ, ਭਾਵੇਂ ਉਹ ਭਲਵਾਨ ਆ, ਕ੍ਰਿਕਟਰ ਆ, ਕੋਹਲੀ ਆ, ਕੋਈ ਵੀ ਆ, ਪੁਸ਼ ਅਪ ਤੇ ਹਰ ਸਪੋਰਟਸਮੈਨ ਦੇ ਵਿੱਚ ਲੱਗਦੇ ਲੱਗਦੇ ਆ।
ਸਹੀ
ਉਹਨੂੰ ਕਿ ਆਇਆ ਇੱਧਰ, ਇਹ ਕਿਹੜਾ ਕੰਮ ਆ?
ਸਹੀ ਗੱਲ।
ਬੜੀ ਵਧੀਆ ਮਾਰੇ ਯੂਨੀਵਰਸਿਟੀ।
ਬਾਕੀ ਉਹ ਪਿਆਰ ਵਾਲੀ ਗੱਲ ਮੈਂ ਗਲਤ ਮਜ਼ਾਕ ਚ ਕੀਤੀ ਸੀ, ਸੀਰੀਅਸ ਨਾ ਲੈ
ਨਹੀਂ ਨਹੀਂ, ਉਹ ਸੀਰੀਅਸ ਹੈਗੀ ਆ, ਗੱਲ ਕੱਢ ਦੇਣੀ ਤੇਰੀ, ਉਹੀ ਰੱਖਣੀ ਹੁਣ ਇਹਨੇ ਕੱਢ ਦੇਣੀ।
ਚੱਲ ਕਹਿ ਦੇ, ਕਹਿ ਦੇ।
ਨਹੀਂ ਨਹੀਂ, ਪਿਆਰ ਇੱਕ ਵਾਰੀ ਹੁੰਦਾ, ਇੱਕ ਵਾਰੀ ਦਿਲ ਹੀ ਟੁੱਟਦਾ ਵਾ। ਅਜੇ ਅਜੇ ਤੱਕ ਮੈਨੂੰ ਪਿਆਰ ਨਹੀਂ ਹੋਇਆ, ਗੱਲ ਉਹ ਆ।
ਤੇਰਾ ਟੁੱਟ ਗਿਆ।
ਇੱਕ ਵਾਰੀ ਪਿਆਰ ਹੋਊਗਾ।
ਹੁਣ ਹੁਣ ਪਿਆਰ ਕਿਹਨੂੰ ਕਰਦਾ ਨੇ? ਮੈਨ ਚ ਕਿਹਨੂੰ ਪਿਆਰ ਕਰਦਾ?
ਅਜੇ ਮੈਂ ਸਿਰਫ ਤਿੰਨ ਜਣ
ਵਿਦਆਊਟ, ਨਹੀਂ ਨਹੀਂ, ਉਹ ਰਿਲੇਸ਼ਨ ਨਹੀਂ, ਬਲਾ- ਉਹ ਮੰਮੀ ਡੈਡੀ ਉਹ ਤੇ ਵੱਖਰਾ, ਉਹ ਨਾ ਵਿੱਚ ਲਿਆਈ ਤੇ ਮੁੜ ਕੇ ਤੁਹਾਨੂੰ ਡਰ ਬੜਾ ਹੁੰਦਾ ਉਦਾਂ।
ਤਿੰਨ ਚਾਰ ਪੰਜ ਛੇ ਨਹੀਂ, ਇੱਕ ਪੁੱਛਿਆ ਉਹਨੂੰ।
ਕਿਸ ਤਰ੍ਹਾਂ ਹੀ ਮਤਲਬ
ਇਨਸਾਨੀਅਤ ਚ ਕਿਹਨੂੰ ਜ਼ਿਆਦਾ ਪਿਆਰ ਕਰਦਾ, ਕਿਹਦੀ ਜ਼ਿਆਦਾ ਗੱਲ ਮੰਨਦਾ?
ਤੁਹਾਡੀ।
ਅੱਛਾ।
ਮਤਲਬ ਇਹ ਵਾਕਈ ਗੱਲ ਸੱਚ ਹੀ ਆ, ਜੇ ਮੈਂ ਕੋਈ ਗਲਤ ਕੰਮ ਹੋ ਜਾਏ ਜਾਂ ਕੋਈ ਪ੍ਰੋਬਲਮ 'ਚ ਪੈ ਜਾਂ, ਕੋਈ ਕੰਮ ਵਾਕਈ ਅਗਲਾ ਕੋਈ ਕਰਨਾ ਹੋਵੇ, ਸਭ ਤੋਂ ਪਹਿਲਾਂ ਫੋਨ ਉਸਤਾਦ ਜੀ ਨੂੰ, ਨਾਲ ਹੀ ਰਾਇਨ ਭਾਈ ਨੂੰ।
ਕੀ ਅਗਲਾ ਕੰਮ ਕਰਨਾ ਓਏ?
ਮਤਲਬ ਮਤਲਬ ਇਹ ਕਰਮਾਂ ਵਾਲਾ ਹੀ ਸਮਝਦਾ ਮੈਂ ਕਿ ਦੋ ਮੈਂਟਰ ਮੇਰੇ ਕੋਲ ਹੋਏ ਉਸਤਾਦ ਜੀ, ਸਭ ਤੋਂ ਵੱਡੀ ਗੱਲ ਆ ਨਾ।
ਉਹ ਕਿਹੜਾ ਕੰਮ ਹੁੰਦਾ ਓਏ?
ਵੇਖ ਲਓ, ਅੱਜ ਦੀ ਡੇਟ ਦੇ ਵਿੱਚ ਨਾ ਵੈਸੇ ਵਿਚੋਲਾ ਹੁਣ ਲੋਕੀ ਕੱਢ ਦਿੰਦੇ ਆ। ਜਦੋਂ ਪੁਰਾਣੇ ਜ਼ਮਾਨੇ ਵਿੱਚ ਰਿਸ਼ਤਾ ਹੁੰਦਾ ਸੀ ਨਾ ਤੇ ਵਿਚੋਲੇ ਨੂੰ ਬੜਾ ਪ੍ਰੈਫਰ ਕਰਦੇ ਸੀ ਤੇ ਤੈਨੂੰ ਉਹ ਜਿਮ ਲੈ ਗਿਆ ਵਾ ਤੇ ਤੂੰ ਫਿਰ ਵੀ ਰਾਜੇ ਨੂੰ ਵਿੱਚ ਰੱਖਦਾ ਵਾ, ਵਧੀਆ ਗੱਲ ਆ, ਕਿਉਂਕਿ ਤੈਨੂੰ ਉਹਨੇ ਮਾਰਗ ਦਿਖਾਇਆ। ਤੇ ਜਿਹੜੇ ਬੰਦੇ ਨੇ ਚੰਗਾ ਮਾਰਗ ਦਿਖਾਇਆ ਹੋਵੇ ਨਾ, ਉਹ ਬੰਦੇ ਨੂੰ ਕਦੀ ਨਾ ਭੁੱਲੋ।
ਨਾਲੇ ਉਸਤਾਦ ਜੀ ਮੇਨ ਪਤਾ ਹੀ ਗੱਲ ਜੇ,
ਜੇ ਮੰਨ ਲਓ ਨਾ ਕੋਈ ਵਿਗੜ ਵੀ ਜਾਂਦੀ ਆ, ਮੰਨ ਲਓ ਉਹ ਹਰਾਮਜ਼ਾਦਗੀ ਕਰਦਾ, ਉਹਦੀ ਭੁਗਤੋਈ ਨਾ ਕਰੋ। ਉਹਨੂੰ ਕਹੇ ਕੋਈ ਨਹੀਂ ਯਾਰ, ਫਿਰ ਵੀ ਤੂੰ ਉਹ ਬੰਦਾ ਵਾ ਕਿ ਜਿੰਨੇ ਮੈਨੂੰ ਆਹ ਇਨਸਾਨ ਟਕਰਾਇਆ ਤੇ ਜਿਹਦੇ ਕਰਕੇ ਮੈਂ ਅੱਜ ਜ਼ਿੰਦਗੀ ਜੀ ਰਿਹਾ।
ਸਹੀ ਗੱਲ ਹੈ ਜੀ।
ਇਹਨੇ ਕਹਿਣਾ ਕੋਈ ਨਹੀਂ ਤੇਰੀ ਬਾਅਦ ਦਵਾਂਗਾ।
ਇਹ ਚੀਜ਼ਾਂ
ਇਹ ਨਹੀਂ, ਇੱਕ ਉਹ ਵੀ ਗੱਲ ਜੇ, ਨਾਲੇ ਇੱਕ ਉਸਤਾਦ ਜੀ ਸਹੀ ਗੱਲ ਪਤਾ ਕੀ ਜੇ, ਵਿੱਚ ਰਾਈ ਨੂੰ ਤਾਂ ਵਿਚੋਲਾ ਪਾਣਾ, ਮੈਨੂੰ ਨਾ ਆਪਣੀ ਜ਼ਬਾਨ ਤੇ ਭਰੋਸਾ ਨਹੀਂਗਾ। ਉਹ ਤੁਸੀਂ ਮੁੰਡੇ ਨੂੰ ਇੱਕ ਵਾਰੀ ਚਪੇੜ ਮਾਰੀ ਸੀ ਨਾ ਸ਼ਾਗਿਰਦੀ ਵਿੱਚ ਹੀ, ਉਹ ਮੈਂ ਉਦੋਂ ਦਾ ਡਰਿਆ, ਮੈਂ ਸਿੱਧੀ ਗੱਲ ਕਰਦਾ ਹੀ ਨਹੀਂ ਡਰਦੇ ਮਾਰੇ ਕਿ ਹਾਂ ਵੀ ਡ-
ਹੂੰ ਨਹੀਂ, ਡਰ ਚਾਹੀਦਾ,
ਨਹੀਂ ਵੱਜਣਾ ਐਵੇਂ।
ਮੇਰੀ ਮੇਰੀ ਹਾਂਜੀ
ਡਰ ਡਰ ਚਾਹੀਦਾ। ਜਿੰਨਾ ਘਰਾਂ ਸਕੂਲਾਂ ਵਿੱਚ ਕਿਤੇ ਵੀ ਮੇਨ ਜਿਹੜੀਆਂ ਵੀ ਚੀਜ਼ਾਂ ਵਿੱਚ ਡਰ ਨਹੀਂ ਨਾ ਹੈਗੇ, ਉਹ ਕੰਮ ਖਤਮ ਹੋ ਜਾਂਦਾ। ਘਰ 'ਚ ਵੀ ਇੱਕ ਜੀ ਹੁੰਦਾ ਜਿਹਦਾ ਤੁਹਾਨੂੰ ਡਰ ਹੁੰਦਾ। ਡਰ ਬਹੁਤ ਜ਼ਰੂਰੀ ਪੁੱਤ, ਤੇ ਜੇ ਡਰ ਤੇ ਮੈਂ ਤੈਨੂੰ ਪਿਆਰ ਵੀ ਕਰਦਾ ਹੀ ਆ।
ਹਾਂਜੀ ਹੋਰ ਹਾਂਜੀ, ਉਹੀ ਗੱਲ ਆ ਨਾ, ਤਾਂ ਮੈਂ ਰਾਏ ਨੂੰ ਪੁੱਛ ਕੇ ਕਰੀ ਵੈਰੀਫਾਈ ਕਰ ਲੈਣਾ ਮੇਰੀ ਗੱਲ ਸਹੀ ਹੈ ਕਿ ਨਹੀਂ।
ਹਾਂ।
ਉਹ ਤੂੰ ਮੇਰੇ ਮੂੰਹ 'ਚ ਹੀ ਵਾੜ ਦੇ ਲੈ ਹੈ, ਮੂੰਹ 'ਚ ਹੀ ਵਾੜੀ ਜਾਣਾ।
ਮਿਲਟਰੀ ਪੁਸ਼ਅਪ ਦਾ, ਮਿਲਟਰੀ ਪੁਸ਼ਅਪ ਜਿਹੜੇ ਪਾਜ਼ ਕਰਕੇ, ਮੰਨ ਲਓ ਤੁਸੀਂ ਖੜੇ ਹੋ ਉੱਪਰ, ਅਪ ਵੀ ਤੁਹਾਡੇ ਕਹਿਣ ਤੇ ਹੋਣਾ ਤੇ ਡਾਊਨ ਵੀ ਤੁਹਾਡੇ ਕਹਿਣ ਤੇ।
ਉਹਦਾ ਬੜਾ ਮਜ਼ਾ ਆਉਂਦਾ।
ਨਹੀਂ ਨਹੀਂ, ਤੇਰੀ ਉਮਰ ਘੱਟ ਆ, ਤੈਨੂੰ ਕਰਾਂਗੇ ਤਿਆਰ ਵਧੀਆ, ਬਸ ਕਹਿਣਾ ਮੰਨ।
ਤੁਹਾਡੇ ਕੋਈ ਆ ਭਾਈ ਸਾਰੀ ਉਮਰ।
ਨਹੀਂ ਤਾਂ ਬੜੇ ਆਏ।
ਅੱਧੇ ਪਿਓ ਕਹਿ ਕੇ ਭਾਜੀ।
ਤੁਸੀਂ ਨਹੀਂ ਮੰਨੋ, ਮੰਨੋਗੇ ਨਹੀਂ, ਤੁਹਾਡੇ ਕੋਈ ਹੀ ਇਹ।
ਅੱਛਾ, ਤੇਰੀ ਵੀਡੀਓ ਚਲਾ ਦੇ ਜਦੋਂ ਚਲਾ ਗਿਆ ਤੇ।
ਨਹੀਂ ਨਹੀਂ, ਤੁਹਾਡੇ ਕੋਈ ਹੀ।
ਨਹੀਂ, ਵੀਡੀਓ ਚਲਾ ਦੀ ਨਾ ਜਦੋਂ ਚਲਾ ਗਿਆ।
ਔਨ ਰਿਕਾਰਡ ਬੋਲ ਰਿਹਾ ਤੂੰ, ਔਨ ਰਿਕਾਰਡ।
ਹਾਂਜੀ ਭਾਜੀ, ਕੋਈ ਗੱਲ ਨਹੀਂ।
ਕਿਉਂਕਿ ਸਟੀਵ ਵਾਂਗ
ਮੈਂ ਭਾਜੀ ਜੋ ਮੇਰਾ ਦਾਵਾ ਹੈ, ਮੈਂ ਸਾਰੀ ਉਮਰ ਹੁਣ ਤੁਹਾਡੇ ਕੋਲ।
ਉਹ ਤੇਰੀ ਨੂੰ।
ਤਾੜੀਆਂ।
ਨਹੀਂ, ਮਜ਼ਾਕ ਨਹੀਂ ਭਾਜੀ, ਸੱਚੀ।
ਚਲੋ ਰੀਲ ਤੇ ਪਾਵਾਂਗੇ
ਉਹਦੇ ਮੇਰੀ ਗੱਲ ਸੁਣ ਪੁੱਤ, ਪਤਾ ਕੀ ਹੈ ਉਹ 'ਚ ਨੁਕਸਾਨ ਪਤਾ ਕੀ ਹੋਣਾ ਤੇਰਾ ਹੋਣਾ, ਕਿਉਂਕਿ ਵੇਖੋ ਮੇਰੇ ਕੋਲ ਮੁੰਡੇ ਆਉਂਦੇ ਰਹਿਣੇ, ਜਾਂਦੇ ਰਹਿਣੇ ਆ, ਮੈਨੂੰ ਚੇਲੇ ਆਉਂਦੇ ਰਹਿਣੇ ਆ, ਪਰ ਮੈਂ ਮਾਣ ਨਹੀਂ ਕਰਦਾ, ਇੰਨੀ ਸਿਰ ਖਪਾਈ ਵਾਲਾ ਇਨਸਾਨ ਤੈਨੂੰ ਨਹੀਂ ਮਿਲਣਾ।
ਮੈਨੂੰ ਬੋਨੀ ਭਾਈ ਨੇ ਦੱਸਿਆ, ਕਹਿੰਦੇ ਤੁਹਾਨੂੰ
ਮੈਂ ਡਾਊਨ ਟੂ ਅਰਥ ਤੁਹਾਡੇ ਨਾਲ ਬੈਠਾ ਇੱਥੇ ਵੇਖੋ, ਤੇ ਮਹਾਰਾਜ ਦੀ ਕਿਰਪਾ ਮੇਰੇ ਤੇ ਬਹੁਤ ਕਿਰਪਾ ਹਰ ਬੰਨੇ ਹੋਈ। ਐਟੀਟਿਊਡ ਜਿੰਨਾ ਮਰਜ਼ੀ ਰੱਖ ਲਓ, ਆਪਾਂ ਰੱਖਿਆ ਨਹੀਂ ਕਦੀ, ਨਾਰਮਲ ਬਣ ਕੇ ਰਹੀਦਾ ਨਾਰਮਲ। ਇੱਕ ਬੰਦਾ ਮੈਨੂੰ ਕਿਤੇ ਮਿਲਿਆ, ਮੈਂ ਨਾਂ ਨਹੀਂ ਲੈਣਾ, ਕਹਿੰਦਾ ਤੂੰ ਇੰਸਟਾਗ੍ਰਾਮ ਵਾਲਾ ਉਹ ਭਲਵਾਨ ਨਹੀਂ? ਮੈਂ ਕਿਹਾ ਹਾਂ, ਉਹ ਟੀਵੀ ਦੇ ਆ। ਕਹਿੰਦਾ ਯਾਰ ਤੂੰ ਇੱਥੇ ਤੁਰਿਆ ਫਿਰਨ ਡਿਆ ਨਾਰਮਲ ਹੀ। ਤੇ ਮੈਂ ਕਿਹਾ ਭਰਾਵਾ ਹੋਰ ਕਿੱਥੇ ਤੁਰਿਆ ਫਿਰਾਂ ਦੱਸ, ਫਿਰ ਕੀ ਹੋ ਗਿਆ? ਕਹਿੰਦਾ ਫੋਟੋ ਖਿਚਾ ਲੋਗੇ? ਮੈਂ
ਮੈਂ ਤੇ ਭਾਜੀ ਫੈਨ ਤੁਹਾਡਾ, ਉਹ ਪੰਜਾਹ ਹਜ਼ਾਰ ਜੋ ਤੁਹਾਡੇ ਫੋਲੋਅਰ ਸੀਗੇ ਨਾ ਦੋ ਹਜ਼ਾਰ ਵੀਹ ਦਾ ਤੁਹਾਨੂੰ ਫੋਲੋ ਕੀਤਾ ਹੈ।
ਬਾਈ ਸੌ ਕਿਹਾ ਕਰਦੇ।
ਨਹੀਂ, ਬਾਈ ਸੌ ਨਹੀਂ, ਮੇਰੇ ਮੂੰਹੋਂ ਨਿਕਲ ਗਿਆ ਸੀ ਅੰਦਰ ਪੱਚੀ ਸੌ।
ਭਾਜੀ ਪੱਚੀ ਕੇ।
ਪੱਚੀ ਕੇ।
ਹਾਂ, ਪੱਚੀ ਕੇ ਉਦੋਂ ਦਾ ਤੁਹਾਨੂੰ ਫੋਲੋ ਕੀਤਾ ਹੈਗਾ। ਮੈਂ ਬੋਨੀ ਭਾਈ ਨੂੰ ਪੁੱਛਿਆ, ਮੈਂ ਕਿਹਾ ਇਹਨਾਂ ਦਾ ਜਿਮ ਦੂਰ ਬੜੀ ਪੈ
ਤੇਰੀ ਉਮਰ ਘੱਟ ਹੈ, ਤੂੰ ਪਲੇਅਰ ਬਣੇਗਾ, ਬਿਲਕੁਲ ਬਣੇਗਾ। ਬਸ ਇਹ ਕਿਸੇ ਦੇ ਪਿੱਛੇ ਨਾ ਲੱਗੀ, ਗੱਲਾਂ ਨਾ ਆਈ, ਜਿੱਥੇ ਤੈਨੂੰ ਸਹੀ ਲੱਗਦਾ ਵੀ ਆਹ ਕੋਚ ਜਾਂ ਉਸਤਾਦ ਸਹੀ ਆ, ਉੱਥੇ ਲੱਤ ਕੱਢ ਦੇ। ਉਹ ਕੋਈ ਵੀ ਹੋ ਸਕਦਾ, ਉਹ ਏ ਮੈਂ ਹੋ ਸਕਦਾ, ਬੀ ਆ ਹੋ ਸਕਦਾ, ਸੀ ਹੋ ਸਕਦਾ।
ਭਾਜੀ ਮੇਰਾ ਸੁਪਨਾ ਹੈਗਾ ਏ, ਆਉਣ ਵਾਲੇ ਵੀਹ ਕੁ ਸਾਲ ਦੀ ਉਮਰ 'ਚ ਗੱਜ ਜਿੰਨੀ ਛਾਤੀ ਬਣਾਉਣੀ ਹੈ, ਬਣ ਜਾਏਗੀ?
ਕਿਹਦੀ ਨਹੀਂ?
ਗਾਜ।
ਇੱਕ ਗੱਜ।
ਅੱਛਾ, ਗੱਜ।
ਇਹ ਮੇਰਾ ਹੈਗਾ ਇਹਦਾ ਸਰੀਰ ਸੁਪਨਾ ਇੰਨਾ ਬਣਾਉਣਾ ਵੀਹ ਬਾਈ ਸਾਲ ਦੀ ਉਮਰ 'ਚ।
ਛੱਪਨ ਇੰਚ।
ਮੈਨੂੰ ਤਾਂ ਲੱਗਦਾ ਹੁਣ ਸੁਪਨੇ ਵਾਲੇ ਬੰਦ ਹੋ ਗਏ।
ਆਪਾਂ ਦਿਮਾਗ 'ਚ ਜੋਸ਼ ਰੱਖਣਾ, ਆਪਾਂ ਸਟੀਰੋਇਡ ਆਪਾਂ
ਦਿਮਾਗ ਕਿੱਦਾਂ ਕੰਟਰੋਲ 'ਚ ਕਰ ਸਕਦੇ ਹਾਂ ਵਾਰੀ?
ਵਲੌਗ ਕਹਿਣਾ ਇਹ ਕਰਨਾ ਆਪਣਾ।
ਦਿਮਾਗ ਕੰਟਰੋਲ ਕਰਨਾ ਸਿੱਖ ਰਿਹਾ ਹੁਣ ਮੈਂ ਆਪਣਾ।
ਹਾਂ, ਨਹੀਂ।
ਦਿਮਾਗ ਕੰਟਰੋਲ 'ਚ ਰਵੇ।
ਛਿੱਤਰ ਖਾਇਆ ਕਰ।
ਕਈ ਵਾਰ
ਬੈਲਟ ਖਾਦਾ ਵਾ
ਭਾਜੀ ਬੈਲਟ ਦਾ ਚਾਰ
ਬੜੇ ਆਰਾਮ ਨਾਲ। ਖਾ ਲਾਂਗਾ ਮੈਂ।
ਕਰਨਾ ਇਹ ਦਿਮਾਗ ਸਹੀ ਨਾ ਚਪੇੜਨਾ।
ਨਹੀਂ।
ਨਹੀਂ, ਮੈਂ
ਨਹੀਂ, ਬੈਲਟ ਵੀ ਤੁਹਾਡੀ ਖਾ ਕੇ ਵੇਖਣੀ ਹੈ, ਕੋਈ ਚੱਕਰ ਹੀ ਨਹੀਂ ਹੈਗਾ।
ਕੋਈ ਦਾ ਇੱਕ ਕਹਿੰਦਾ ਸੱਟ ਲੱਗਦੀ ਬੈਲਟ ਨਾਲ।
ਉਹ ਸੇਕ ਹੀ ਪੈਣਾ ਮਾੜਾ ਜਿਹਾ, ਬੈਲਟ ਨਾਲ ਗੋਲੀ।
ਬੈਲਟ ਥੋੜਾ ਤੇ ਮੋਟੀਵੇਸ਼ਨ ਆ ਯਾਰ।
ਪਿੱਠ ਥੋੜੀ ਟੁੱਟੀ ਹੋਈ ਮੇਰੀ।
ਇਹਦੀ ਬਣਾ ਹੀ ਦੋ ਇੱਕ।
ਨਹੀਂ ਅਜੇ ਮੇਰੀ ਆਤਮਾ ਦੀ ਆਵਾਜ਼ ਨਹੀਂ, ਬੜਾ ਚੇਲਾ ਪੈ ਗਿਆ ਬੈਲਟ ਤੈਨੂੰ ਪਤਾ।
ਉਹ ਕਹਿੰਦਾ ਮੈਂ ਜਾਣਾ ਨਹੀਂ ਪੂਰੀ ਉਮਰ ਕਿੱਥੇ, ਹੋਰ ਚੇਲਾ ਕਿਤਰਾ ਪੈਣਾ ਹੁੰਦਾ।
ਨਹੀਂ ਭਾਈ।
ਕੁਛ ਕਰਕੇ ਵਿਖਾਵੇ ਨਾ, ਇਹ ਕਹਿੰਦਾ ਚੈਲੰਜ ਜਿੱਤਦੇ ਫਿਰ ਪਾਵਾਂਗੇ, ਬੈਲਟ ਦੀ ਕਿਹੜੀ ਗੱਲ ਹੈ।
Live with every breath, see my message start to spread. And I had so many dreams.